ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੋਰ ਬਾਬਿਓ, ਠੀਕ ਠਾਕ ਹੋ ਸਾਰੇ? ਅੱਜ ਆਪਾਂ ਮੱਝਾਂ ਗਾਈਆਂ ਜਿਹੜੀਆਂ ਰਿਪੀਟਰ ਹੋ ਜਾਂਦੀਆਂ, ਨਹੀਂ ਰਹਿੰਦੀਆਂ, ਉਹਦੇ ਕਾਰਨ ਕਈ ਬਣ ਜਾਂਦੇ ਆ। ਜ਼ਿਆਦਾਤਰ ਗਾਈਆਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਇਹ ਗਾਈਆਂ ਜਦੋਂ ਬਹਿੰਦੀਆਂ ਉਦੋਂ ਵੀ ਉਹ ਪਾਣੀ ਬਹੁਤ ਜ਼ਿਆਦਾ ਸਿੱਟਦੀਆਂ ਤੇ ਜਦੋਂ ਬਾਥਰੂਮ ਕਰਕੇ ਹਟਦੀਆਂ ਉਦੋਂ ਬਾਅਦ ਵਿੱਚ ਵੀ ਬਹੁਤ ਜ਼ਿਆਦਾ ਸਿੱਟਦੀਆਂ ਉਹ। ਉਹਦੇ ਜਿੰਨਾ ਚਿਰ ਉਹ ਪਾਣੀ ਸਿੱਟਣੋਂ ਨਹੀਂ ਹਟਦੀਆਂ, ਓਨਾ ਚਿਰ ਉਹ ਪਸ਼ੂ ਨਹੀਂ ਰਹਿੰਦਾ। ਤੇ ਉਹਦੇ ਬਚਾਅ ਵਾਸਤੇ ਆਪਾਂ ਨੂੰ ਕਿਹੜੀ ਦਵਾਈ ਵਰਤਣੀ ਚਾਹੀਦੀ ਹੈ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਮੱਝਾਂ ਨੂੰ ਪ੍ਰੋਬਲਮ ਇਹ ਵੈਸੇ ਬਹੁਤ ਘੱਟ ਆਉਂਦੀ ਹੈ। ਇਹਨੂੰ ਆਪਾਂ ਮੰਨ ਲਓ ਲਕੋਰੀਆ, ਸਾਰੇ ਲਕੋਰੀਆ ਕਹਿੰਦੇ ਆ ਤੇ ਊਂ ਆਪਾਂ ਪਾਣੀ ਕਹਿ ਦਿੰਦੇ, ਪਾਣੀ ਸਿੱਟਦੀ ਜਿਹਨੂੰ ਕਹਿੰਦੇ, ਹੱਡ ਖਰਦਾ। ਇਹਦੇ ਨਾਲ ਪਸ਼ੂ ਦਾ ਨੁਕਸਾਨ ਵੀ ਹੁੰਦਾ, ਬਾਡੀ ਨੂੰ ਵੀ ਨੁਕਸਾਨ ਹੁੰਦਾ ਹੈ ਤੇ ਪਸ਼ੂ ਨੂੰ ਵੀਕਨੈਸ ਬਹੁਤ ਜ਼ਿਆਦਾ ਆ ਜਾਂਦੀ ਹੈ। ਇਹਦਾ ਇਲਾਜ ਕਰਨਾ ਜ਼ਰੂਰੀ ਹੈ। ਜੇ ਤਾਂ ਜ਼ਿਆਦਾ ਪ੍ਰੋਬਲਮ ਹੈ, ਪਾਣੀ ਜ਼ਿਆਦਾ ਸਿੱਟਦੀ ਹੈ ਗਾਂ, ਫਟਕੜੀ ਲੈ ਲਓ, ਚਿੱਟੀ ਫਟਕੜੀ ਅੱਧਾ ਕਿੱਲੋ, ਉਹਨੂੰ ਤਵੇ ਤੇ ਖਿੱਲ ਕਰ ਲਓ, ਖਿੱਲ ਕਰਕੇ ਉਹਨੂੰ ਛਾਣ ਲਓ, ਕੁੱਟ ਕੇ ਉਹਨੂੰ ਛਾਣ ਲਓ, ਛਾਣ ਕੇ ਸੁਬਾਹ ਸ਼ਾਮ ਉਹਨੂੰ ਦੋ ਦੋ ਚਮਚੇ ਦੇਣ ਲੱਗ ਪਓ। ਲਗਾਤਾਰ ਤੁਸੀਂ ਦੇਣੀ ਆ ਉਹ, ਤੇ ਤੁਹਾਨੂੰ ਆਪ ਹੀ ਰਿਜ਼ਲਟ ਦਾ ਪਤਾ ਲੱਗ ਜੂਗਾ ਵੀ ਆਪਣਾ ਹੁਣ ਪਸ਼ੂ ਪਹਿਲਾਂ ਕਿਵੇਂ ਸੀ ਤੇ ਹੁਣ ਕਿਵੇਂ ਆ। ਬਾਹਲਾ ਤਕੜਾ ਰਿਜ਼ਲਟ ਹੈ ਫਟਕੜੀ ਦਾ। ਤੁਸੀਂ ਇਹ ਟਰਾਈ ਕਰਕੇ ਜ਼ਰੂਰ ਵੇਖੋ, ਕੋਈ ਇਹ ਹਵਾ 'ਚ ਗੱਲ ਨਹੀਂ ਗੀ, ਬਹੁਤ ਵਧੀਆ ਨੁਕਤਾ ਇਹ। ਤੁਸੀਂ ਇਹਨੂੰ ਵਰਤੋ ਤੇ ਆਪਣਾ ਪਸ਼ੂ 100% ਰਹੂਗਾ। ਉਦੋਂ ਬਾਅਦ ਕੇਰਾਂ ਦਵਾਈ ਭਰਾ ਕੇ ਗਾਂ ਦੇ ਉੱਤੇ ਟੀਕਾ ਭਰਾ ਦਿਓ ਤੇ ਆਪਣਾ ਜਾਨਵਰ ਰਹੂਗਾ।
ਜਦੋਂ ਆਪਾਂ ਟੀਕਾ ਭਰਾਉਣੇ ਆ ਤੇ ਕਈ ਵਾਰੀ ਆਪਾਂ ਇੱਕ ਟੀਕਾ ਭਰਾ ਦਿੰਦੇ ਆ, ਹੀਟ ਦਾ ਆਪਾਂ ਨੂੰ ਨਹੀਂ ਬਾਹਲਾ ਪਤਾ ਲੱਗਦਾ ਵੀ ਕਿੰਨਾ ਲੰਮੀ ਹੀਟ ਰੱਖਦੀ ਹੈ, ਕਈ ਥੋੜ੍ਹੀਆਂ ਰੱਖਦੀਆਂ। ਟੀਕੇ ਤਕਰੀਬਨ ਜਿਹੜਾ ਪਸ਼ੂ ਨਹੀਂ ਰਹਿੰਦਾ ਨਾ, ਉਹਨੂੰ ਉਹਦੇ ਟੀਕੇ ਦੋ ਭਰਾ ਦਿਆ ਕਰੋ। ਤੇ ਜਦੋਂ ਆਪਾਂ ਟੀਕਾ ਭਰਾਤਾ ਤੇ ਉਦੋਂ ਹੀ ਉਹਨੂੰ ਸਮਾਨ ਦਿਓ। ਤੁਹਾਨੂੰ ਮੈਂ ਸਮਾਨ ਦੱਸਦਾ, ਬਹੁਤ ਕੀਮਤੀ ਸਮਾਨ ਹੈ ਇਹ, ਤੁਸੀਂ ਵਰਤਣਾ ਜ਼ਰੂਰ ਹੈ। 50 ਗ੍ਰਾਮ ਕਮਰਕਸ ਤੇ 50 ਗ੍ਰਾਮ ਬਰੋਜਾ, ਚਾਰ ਟਿੱਕੀਆਂ ਜਾਂ ਪੰਜ ਵੀ ਦੇ ਸਕਦੇ ਆ, ਪਸ਼ੂ ਵਜਨ ਵਾਲਾ ਤਾਂ ਨਹੀਂ, ਚਾਰ ਵੀ ਬਹੁਤ ਹੈ, ਮੁਸ਼ਕ ਕਪੂਰ ਦੀਆਂ, ਤੇ 30 ਕੁ ਗ੍ਰਾਮ ਮਹਿੰਦੀ ਉਹ ਦਿਓ ਇਹਨੂੰ ਤੇ ਪਸ਼ੂ ਆਪਣਾ ਰਹੂਗਾ। ਸਰ੍ਹੋਂ ਦਾ ਤੇਲ ਇੱਕ ਗਲਾਸ ਪਾ ਲਓ। ਹਾਂ, ਤੇ ਆਪਾਂ ਉਹਨੂੰ ਦੇ ਸਕਦੇ ਹਾਂ।